ਕਿਤੇ ਤੁਸੀਂ ਬੱਸ ਦੇ ਵਿੱਚ ਸਫ਼ਰ ਕਰ ਰਹੇ ਹੋ, ਸਫ਼ਰ ਕਰਦਿਆਂ ਦੇ ਲਾਗੇ ਤੁਹਾਡੇ ਨਾਲ ਦੀ ਸੀਟ ਤੇ, ਟ੍ਰੇਨ ਤੇ, ਬੱਸ ਤੇ ਕਿਤੇ ਕੋਈ ਨਸ਼ੇੜੀ ਬੰਦਾ ਬਹਿ ਜਾਵੇ, ਜਿਹੜਾ ਸ਼ਰਾਬ ਦੇ ਨਾਲ ਰੱਜਿਆ ਹੋਵੇ, ਗਲਤਾਨ ਹੋਇਆ ਹੋਵੇ, ਉਹ ਤੁਹਾਡੇ ਨਾਲ ਦੀ ਸੀਟ ਤੇ ਬਹਿ ਜਾਵੇ ਤੇ ਤੁਸੀਂ ਡਰਾਈਵਰ ਕੰਡਕਟਰ ਨੂੰ ਜਾ ਕੇ ਪਤਾ ਕੀ ਆਖਣਾ ਵਾ ਵੀ ਭਰਾ, ਜਾਂ ਤੇ ਇਹਨੂੰ ਕਿਤੇ ਬਹਾ ਦੇ ਹੋਰ ਤੇ ਜਾਂ ਤੇ ਮੈਨੂੰ ਕਿਤੇ ਬਹਾ ਦੇ, ਮੁਫਤ 'ਚ ਸਫ਼ਰ ਨਹੀਂ ਮੈਂ ਕਰ ਰਿਹਾ, ਪੈਸੇ ਦੇ ਕੇ ਕਰ ਰਿਹਾ ਵਾਂ। ਸਮਝ ਲੱਗੀ? ਹੁਣ ਦੂਜੇ ਬੰਨੇ ਹੋ ਜਾਓ, ਘਰ ਦੇ ਵਿੱਚ ਤੂੰ ਨਸ਼ਾ ਕਰਦਾ ਵਾ, ਕਦੀ ਸੋਚ ਕੇ ਵੇਖਿਆ ਵੀ ਤੇਰੇ ਬੱਚੇ ਕਿਹੜੇ ਰੁੱਖ ਰਹਿੰਦੇ ਹੋਣਗੇ ਤੇਰੇ ਕੋਲੋਂ? ਤੇਰੀ ਪਤਨੀ, ਤੇਰੀ ਮਾਂ, ਜਿਹੜੀ ਤੇਰੀ ਪਤਨੀ ਤੇਰੇ ਲੜ ਲੱਗੀ ਆ, ਉਹ ਨਰਕ ਕਿਹੜੇ ਰੁੱਖ ਭੋਗਦੀ ਹੋਊਗੀ? ਜੇ ਤੇਰੇ ਲਾਗੇ 5 ਮਿੰਟ ਇੱਕ ਬੰਦਾ ਨਸ਼ੇੜੀ ਆ ਕੇ ਬਹਿ ਗਿਆ, ਤੇਰਾ ਦਿਲ ਕਿਰਤ ਗਿਆ। ਤੇ ਜੇ ਤੂੰ ਘਰ ਦੇ ਵਿੱਚ ਨਸ਼ਾ ਕਰਦਾ ਵਾ, ਤੇਰੀ ਘਰ ਵਾਲੀ ਰੋਜ਼ ਤੈਨੂੰ ਬਰਦਾਸ਼ਤ ਕਰਦੀ ਆ, ਰਾਤ ਨੂੰ ਰੋਜ਼ ਗਾਲਾਂ ਕੱਢਦਾ ਤੂੰ ਆਪਣੀ ਮਾਂ ਨੂੰ, ਪੁੱਛੋ ਉਹਨਾਂ ਤੇ ਕੀ ਬੀਤਦੀ ਹੋਊਗੀ। ਛੋਟਾ ਜਿਹਾ ਮੈਂ ਸਵਾਲ ਕਰਦਾ ਇੱਕ, ਅਸੀਂ ਕਹਿੰਦੇ ਪੰਜਾਬ ਦੇ ਵਿੱਚੋਂ ਸਰਕਾਰ ਨਸ਼ਾ ਬੰਦ ਕਰਾ ਦੇਵੇ। ਚਲੋ ਜਿਹੜੇ ਲੀਡਰ ਹੁੰਦੇ ਆ, MLA MP ਹੁੰਦੇ ਆ, ਉਹ ਸਟੇਜਾਂ ਤੇ ਚੜ੍ਹ ਕੇ ਕਹਿੰਦੇ ਵੀ ਆ ਨਸ਼ਾ ਪੰਜਾਬ ਚੋਂ ਮੁਕਤ ਕਰਾ ਦਿਆਂਗੇ, ਨਸ਼ਾ ਪੰਜਾਬ ਚੋਂ ਮੁਕਤ ਕਰਾ ਦਿਆਂਗੇ। ਅਸਲ ਵਿੱਚ ਅੰਦਰ ਹੀ ਅੰਦਰ ਉਹਨਾਂ ਲੀਡਰਾਂ ਨੇ, ਉਹਨਾਂ ਮੰਤਰੀਆਂ ਨੇ ਘਰ ਘਰ ਦੇ ਵਿੱਚ ਬੋਤਲਾਂ ਵੰਡੀਆਂ ਹੁੰਦੀਆਂ ਵਾ। ਤੇ ਸੋਚ ਕੇ ਵੇਖੋ, ਜਿਹੜੇ ਲੀਡਰ ਹੁਣ ਤੁਹਾਨੂੰ ਕਹਿ ਰਹੇ ਆ ਨਸ਼ਾ ਮੁਕਤ ਕਰਾ ਦਿਆਂਗੇ, ਵੋਟਾਂ ਤੁਹਾਨੂੰ ਉਹਨਾਂ ਨੇ ਸ਼ਰਾਬ ਦੀਆਂ ਬੋਤਲਾਂ ਦੇ ਦੇ ਕੇ ਲਈਆਂ ਵਾ। ਪੁੱਛੋ ਕੀ ਆਸ ਰੱਖਦੇ ਜੇ ਉਹਨਾਂ ਦੇ ਕੋਲੋਂ ਵੀ ਉਹ ਨਸ਼ਾ ਬੰਦ ਕਰਾਉਣਗੇ? ਨਸ਼ੇ ਦੇ ਸਿਰ ਤੇ ਤੇ ਉਹ ਲੀਡਰ ਜਿੱਤੇ ਆ, ਕੀ ਨਸ਼ਾ ਬੰਦ ਕਰਾਉਣਗੇ ਉਹ? ਕਦੀ ਨਹੀਂ। ਅਸੀਂ ਕਹਿੰਦੇ ਵੀ ਸਰਕਾਰ ਨਸ਼ਾ ਬੰਦ ਕਰਾਵੇ ਪੰਜਾਬ ਦੇ ਵਿੱਚੋਂ। ਭਲਿਓ, ਸਰਕਾਰ ਨੇ ਨਸ਼ੇ ਬੰਦ ਨਹੀਂ ਕਰਾਉਣੇ। ਮੈਂ ਪਹਿਲਾਂ ਵੀ ਬੋਲਿਆ ਸਾਂ, ਸਰਕਾਰ ਨੇ ਸਾਨੂੰ ਹੋਰ ਨਸ਼ਿਆਂ ਦੇ ਵਿੱਚ ਧੱਕਣਾ ਵਾ। ਇਹ ਜੇ ਲਾਇਆ ਤੂੰ ਆਪਣੇ ਸਰੀਰ ਨੂੰ ਨਸ਼ਾ ਆਪ ਆ, ਤੇ ਤੈਨੂੰ ਛੱਡਣਾ ਵੀ ਆਪ ਆਊਗਾ। ਬਹੁਤੇ ਸਾਨੂੰ ਵੀਰ ਪਤਾ ਮਿਲ ਕੇ ਕੀ ਕਹਿੰਦੇ ਆ, ਤੁਰ ਸਾਹਿਬ ਨਸ਼ਾ ਛੁੱਟਦਾ ਨਹੀਂਗਾ। ਜਦੋਂ ਅਸੀਂ ਆਖੀਏ ਨਾ ਗਾੜੀਆਂ ਵੀ ਘਰ ਦੇ ਵਿੱਚ ਦੋ ਪੋਥੀਆਂ ਲਿਆਓ, ਸੈਂਚੀਆਂ ਲਿਆਓ, ਸਹਿਜ ਪਾਠ ਕਰੋ, ਤੇ ਗਾੜੀਆਂ ਸਾਨੂੰ ਜਵਾਬ ਕੀ ਦਿੰਦੇ ਹੋ? ਤੁਰ ਸਾਹਿਬ ਨਸ਼ਾ ਛੁੱਟਦਾ ਨਹੀਂਗਾ। ਉਹ ਭਲਿਓ, ਛੱਡਣਾ ਤੈਨੂੰ ਪੈਣਾ ਵਾ। ਜਿਹੜਾ ਤੁਹਾਨੂੰ ਕਹੀਦਾ ਵਾ ਪੋਥੀਆਂ ਲਿਆਏ ਘਰ ਦੇ ਵਿੱਚ ਰੱਖੋ, ਘਰ 'ਚ ਨਸ਼ਾ ਬੜਾ, ਤਾਂ ਨਸ਼ਾ ਚੁੱਕ ਕੇ ਬਾਹਰ ਕੱਢੋ। ਤੁਰ ਸਾਹਿਬ ਨਸ਼ਾ ਛੁੱਟਦਾ ਨਹੀਂ। ਤੇ ਪੁੱਛੋ ਜੇ ਛੁੱਟਦਾ ਨਹੀਂ ਤਾਂ ਲੱਗ ਕਿੱਦਾਂ ਗਿਆ ਸੀ? ਲਾਇਆ ਵੀ ਤੇ ਸੀ ਨਾ ਇੱਕ ਦਿਨ ਤੂੰ, ਜਦੋਂ ਮਾਂ ਦੇ ਪੇਟ ਦੇ ਵਿੱਚੋਂ ਤੇਰਾ ਜਨਮ ਹੋਇਆ ਉਦੋਂ ਤੇ ਤੂੰ ਨਸ਼ੇੜੀ ਨਹੀਂ ਸੀ। ਇਹਦੇ ਬਾਅਦ ਵਿੱਚ ਸੰਗਤ ਮਾੜੀ ਦੇ ਵਿੱਚ ਬੈਠੋਂ ਤਾਂ ਨਸ਼ਾ ਲੱਗਾ। ਤੇ ਜੇਕਰ ਤੈਨੂੰ ਨਸ਼ਾ ਤੂੰ ਲਾਇਆ ਆਪ ਆ, ਨਸ਼ੇ ਦਾ ਆਦੀ ਤੂੰ ਹੋਇਆ ਵਾ, ਤੇ ਨਸ਼ਾ ਛੱਡਣਾ ਵੀ ਤੈਨੂੰ ਆਪ ਪੈਣਾ ਵਾ, ਕਿਸੇ ਬਗਾਨੇ ਨੇ ਤੇਰੀ ਹੈਲਪ ਨਹੀਂ ਕਰਨੀ। ਨਾ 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 ਨਾ।
ਅਸੀਂ ਕਹਿੰਦੇ ਵੇਖੋ ਜੀ, ਪੰਜਾਬ 'ਚ ਨਸ਼ਾ ਸਰਕਾਰ ਬੰਦ ਕਰਾਵੇ, ਬੇਨਤੀ ਕਰਾਂ, ਪੁੱਤ ਧੀ ਦਾ ਵਿਆਹ ਆਨੰਦ ਕਾਰਜ ਹੁੰਦਾ ਵਾ, ਕੋਈ MLA, MP, ਕੋਈ ਲੀਡਰ, ਕੋਈ ਪ੍ਰਧਾਨ ਮੰਤਰੀ, ਮੁੱਖ ਮੰਤਰੀ, ਕੋਈ ਵੱਡਾ ਅਹੁਦੇਦਾਰ, ਰੈਂਕ ਵਾਲਾ ਥਾਣੇਦਾਰ ਕੋਈ ਤੁਹਾਡੇ ਘਰ ਦੇ ਵਿੱਚ ਸ਼ਰਾਬ ਦੀ ਬੋਤਲ ਦੇਣ ਨਹੀਂ ਆਉਂਦਾ। ਉਦੋਂ ਤੁਸੀਂ ਸ਼ਰਾਬ ਦੀਆਂ ਬੋਤਲਾਂ ਬੁੱਕ ਕਰਦੇ ਜੇ, ਜਿਹੜੀ ਟਰਾਲੀ ਤੇ ਲਿਖਿਆ ਹੁੰਦਾ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ, ਤੇ ਮਗਰਲੇ ਡਾਲੇ ਤੇ ਲਿਖਿਆ ਹੁੰਦਾ ਵਾ ਧੰਨ ਸ਼੍ਰੀ ਗੁਰੂ ਰਾਮਦਾਸ ਜੀ। ਇੱਕ ਬੰਦੇ ਖੰਡਾ ਬਣਾਇਆ ਹੁੰਦਾ, ਇੱਕ ਬੰਦੇ ਏਕ ਓੰਕਾਰ ਬਣਾਇਆ ਹੁੰਦਾ ਵਾ। ਉਸੇ ਟਰਾਲੀ ਤੇ ਆਨੰਦ ਕਾਰਜ ਵਾਲੇ ਦਿਨ, ਵਿਆਹ ਵਾਲੇ ਦਿਨ ਸ਼ਰਾਬ ਦੀਆਂ ਪੇਟੀਆਂ ਢੋ ਰਹੇ ਹੁੰਦੇ ਆ। ਪੁੱਛੋ ਸ਼ਰਾਬ ਦੀਆਂ ਪੇਟੀਆਂ ਦੇਣ ਕੌਣ ਆਉਂਦਾ ਵਾ? ਕੋਈ ਲੀਡਰ, MLA, MP, ਕੋਈ ਮੰਤਰੀ, ਪ੍ਰਧਾਨ ਮੰਤਰੀ ਤੇ ਆਉਂਦਾ ਨਹੀਂਗਾ, ਆਪ ਹੀ ਲਿਆਈਦੀਆਂ ਵਾ। ਸ਼ਰਾਬ, ਨਸ਼ੇ, ਇਹਦੇ ਵਿੱਚੋਂ ਸਾਨੂੰ ਆਪ ਨਿਕਲਣਾ ਪਊਗਾ, ਇਹ ਸਾਨੂੰ ਕਿਸੇ ਲੀਡਰ ਨੇ ਨਹੀਂ ਕੱਢਣ ਆਉਣਾ। ਜਿਹੜੀ ਵੀ ਕੋਈ ਪਾਰਟੀ, ਚਲੋ ਮਾੜਾ ਮੋਟਾ ਕੋਈ ਕਦਮ ਚੁੱਕਦੀ ਕੋਈ ਪਾਰਟੀ, ਸ਼ਲਾਘਾਯੋਗ ਕਦਮ ਹੈ, ਧੰਨਵਾਦ ਆ ਜਿਹੜੀ ਵੀ ਕੋਈ ਪਾਰਟੀ ਕੋਈ ਚੰਗਾ ਕਦਮ ਚੁੱਕੇ ਇਹ ਨਸ਼ਿਆਂ ਦੇ ਵਿਰੋਧ। ਜਿਹੜੇ ਪੰਜਾਬ ਦੇ ਵਿੱਚ ਆਪਾਂ ਗੱਲ ਕਰਦੇ ਹਾਂ, ਜਲੰਧਰ ਸ਼ਹਿਰ ਦੀ ਮੈਂ ਗੱਲ ਦੱਸਣ ਲੱਗਾ ਵਾਂ। ਮੈਂ ਆਪਦੇ ਅੱਖੀਂ ਉਹ ਠੇਕਾ ਵੇਖਿਆ ਜਲੰਧਰ ਸ਼ਹਿਰ ਦੇ ਵਿੱਚ। ਉਹ ਠੇਕਾ ਸਪੈਸ਼ਲ ਔਰਤਾਂ ਵਾਸਤੇ, ਬੀਬੀਆਂ ਵਾਸਤੇ ਖੋਲ੍ਹਿਆ ਵੀ ਜਿਹੜੀਆਂ ਬੀਬੀਆਂ ਨੂੰ ਬੰਦਿਆਂ ਦੇ ਸ਼ਰਾਬ ਦੇ ਠੇਕੇ ਦੇ ਵਿੱਚ ਲਾ ਕੇ ਸ਼ਰਾਬ ਲੈਣ ਤੋਂ ਸ਼ਰਮ ਆਉਂਦੀ ਆ, ਉਹਨਾਂ ਵਾਸਤੇ ਵੱਖਰਾ ਠੇਕਾ ਖੋਲ੍ਹਤਾ ਵੀ ਉਹ ਇੱਥੋਂ ਆ ਕੇ ਠੇਕਾ ਸ਼ਰਾਬ ਲੈਣਾ ਕਰਨ। ਸਿੱਧੀ ਜਿਹੀ ਗੱਲ ਦੱਸਾਂ ਭਾਈ, ਸਰਕਾਰ ਨੇ ਨਸ਼ਾ ਸਾਡੀਆਂ ਮਾਵਾਂ ਦੀਆਂ ਕੁੱਖਾਂ ਦੇ ਵਿੱਚ ਵਾੜਨਾ ਵਾ, ਇਹਨਾਂ ਬੱਚੀਆਂ ਦੀਆਂ ਕੁੱਖਾਂ ਦੇ ਵਿੱਚ ਵਾੜਨਾ ਵਾ, ਤਾਂ ਜੋ ਇਹਨਾਂ ਦੀ ਕੁੱਖ ਤੋਂ ਕੋਈ ਹਰੀ ਸਿੰਘ ਨਲੂਆ ਨਾ ਜੰਮੇ, ਇਹਨਾਂ ਦੀ ਕੁੱਖੋਂ ਕੋਈ ਸ਼ੇਰੇ ਪੰਜਾਬ ਨਾ ਜੰਮੇ, ਇਹਨਾਂ ਦੀ ਕੁੱਖੋਂ ਕੋਈ ਭਿੰਡਰਾਂ ਵਾਲਾ ਸੰਤ ਨਾ ਜੰਮੇ, ਇਹਨਾਂ ਦੀ ਕੁੱਖੋਂ ਕੋਈ ਭਗਤ ਸਿੰਘ, ਕੋਈ ਊਧਮ ਸਿੰਘ ਨਾ ਜੰਮੇ। ਜੇ ਨਸ਼ਾ ਮਾਵਾਂ ਨਸ਼ਾ ਕਰਨਗੀਆਂ, ਬੀਬੀਆਂ ਵਾਸਤੇ ਵੱਖਰਾ ਠੇਕਾ ਖੋਲ੍ਹਿਆ, ਤੇ ਜੇਕਰ ਠੇਕਾ ਉਹਨਾਂ ਵਾਸਤੇ ਖੋਲ੍ਹਿਆ, ਸਾਫ਼ ਸਿੱਧੀ ਉਹਦੀ ਗੱਲ ਇਹ ਆ ਵੀ ਇਹਨਾਂ ਕੁੱਖਾਂ ਦੇ ਵਿੱਚ ਨਸ਼ਾ ਵਾੜ ਦੋ, ਇਹਨਾਂ ਕੁੱਖਾਂ ਦੇ ਵਿੱਚੋਂ ਜੰਮਣਗੇ ਵੀ ਨਸ਼ੇੜੀ। ਮੈਂ ਤੇ ਬੜੀ ਵਾਰੀ ਬੇਨਤੀ ਕੀਤੀ ਆ, ਤੁਸੀਂ ਆਪਣੇ ਧੀਆਂ ਪੁੱਤਰਾਂ ਨੂੰ ਪੈਸੇ ਦੇਣੇ ਦਿਓ। ਤੁਹਾਡੇ ਧੀ ਪੁੱਤ ਆ, ਤੁਹਾਡੇ ਕੋਲੋਂ ਪੈਸੇ ਨਹੀਂ ਮੰਗਣਗੇ, ਕਿੱਥੋਂ ਮੰਗਣਗੇ? ਅਸੀਂ ਵੀ ਆਪਣੇ ਮਾਂ ਪਿਓ ਦੇ ਕੋਲੋਂ ਪਹਿਲਾਂ ਵੀ ਮੰਗਦੇ ਰਹੇ ਆ, ਅੱਜ ਵੀ ਅਸੀਂ ਆਪਦੇ ਪਰਿਵਾਰ ਦੇ ਕੋਲੋਂ ਪੈਸੇ ਮੰਗਦੇ ਆ। ਮੈਂ ਮੰਗਦਾ ਵਾਂ ਜੇ ਲੋੜ ਹੋਵੇ ਮੈਨੂੰ ਵੀ ਮਾਤਾ ਜੀ ਇੰਨੇ ਪੈਸੇ ਦਿਓ, ਪਰਿਵਾਰ ਦੇ ਕੋਲੋਂ ਪੈਸੇ ਮੰਗਦਾ ਇੰਨੇ ਪੈਸੇ ਦਿਓ, ਆਪਣੇ ਬੱਚਿਆਂ ਨੂੰ ਪੈਸੇ ਦੇ ਦਿਓ, ਅਸੀਂ ਵੀ ਮੰਗਦੇ ਆ। ਤੁਹਾਡੇ ਕੋਲੋਂ ਤੁਹਾਡੇ ਬੱਚੇ ਪੈਸੇ ਮੰਗਣਗੇ, ਕਿੱਥੋਂ ਮੰਗਣਗੇ? ਪਰ ਇੱਕ ਚੀਜ਼ ਦਾ ਧਿਆਨ ਰੱਖੋ, ਜਦੋਂ ਤੁਹਾਡੇ ਬੱਚੇ ਤੁਹਾਡੇ ਕੋਲੋਂ ਪੈਸੇ ਮੰਗਦੇ ਆ, ਉਹਨਾਂ ਦਾ ਧਿਆਨ ਜ਼ਰੂਰ ਰੱਖੋ ਵੀ ਇਹ ਪੈਸੇ ਵਰਤਦੇ ਕਿੱਥੇ ਆ, ਕਿਤੇ ਗਲਤ ਬੰਦੇ ਤਾਂ ਨਹੀਂ ਵਰਤ ਰਹੇ।
ਅੱਜ ਦਾ ਬੱਚਾ ਕੋਈ ਨਸ਼ੇ ਤੇ ਲੱਗਾ ਹੋਊਗਾ, ਉਹ ਛੁੱਟੂਗਾ ਕਿਹੜੇ ਸਮੇਂ ਜਾ ਕੇ ਉਹਦਾ? ਤੁਹਾਡਾ ਬੱਚਾ ਵਾ। ਅਸੀਂ ਨਹੀਂ ਚਾਹੁੰਦੇ ਵੀ ਸਾਡੇ ਬੱਚੇ, ਸਾਡੇ ਭਰਾ ਲੋਕਾਂ ਦੇ ਖੇਤਾਂ ਤੇ ਬਹਿ ਕੇ ਨਸ਼ੇ ਕਰਨ। ਅਸੀਂ ਨਹੀਂ ਚਾਹੁੰਦੇ ਸਾਡੇ ਪੁੱਤਰ, ਸਾਡੇ ਬੱਚੇ, ਸਾਡੇ ਵੀਰ, ਸਾਡੇ ਭਰਾ ਲੋਕਾਂ ਦੇ ਖੇਤਾਂ ਦੇ ਵਿੱਚ ਜਾ ਜਾ ਕੇ ਸਮੈਕ ਪੀਣ, ਉਧਰੋਂ ਖੇਤ ਦਾ ਅਸਲੀ ਮਾਲਕ ਆ ਜੇ ਤੇ ਤੁਹਾਡੇ ਬੱਚੇ ਤੇ ਹੱਥ ਚੁੱਕੇ ਵੀ ਆਹ ਸਾਡੀ ਪੈਲੀ 'ਚ ਕੀ ਕਰਨ ਡਿਆ ਵਾ। ਅਸੀਂ ਨਹੀਂ ਚਾਹੁੰਦੇ। ਜੇ ਆਪਣੇ ਬੱਚਿਆਂ ਨੂੰ ਪੈਸੇ ਦਿੰਦੇ ਜੇ, ਆਪਣੇ ਬੱਚਿਆਂ ਦਾ ਧਿਆਨ ਵੀ ਰੱਖੋ ਵੀ ਪੁੱਤਰਾ ਇਹ ਪੈਸੇ ਵਰਤਣੇ ਕਿੱਥੇ ਈ। ਤੁਸੀਂ ਪੈਸੇ ਦੇ ਦਿੱਤੇ, ਬਾਪੂ ਬੁਲਟ 'ਚ ਤੇਲ ਪਾਉਣਾ ਵਾ, ਤੁਹਾਨੂੰ ਪਤਾ ਵੀ ਕੀ ਉਹਨੇ ਬੁਲਟ 'ਚ ਤੇਲ ਹੀ ਪਾਇਆ। ਮੈਂ ਨਹੀਂ ਕਹਿੰਦਾ ਤੁਸੀਂ ਆਪਣੇ ਬੱਚਿਆਂ ਤੇ ਸ਼ੱਕ ਕਰੋ, ਨਹੀਂ, ਪਰ ਧਿਆਨ ਰੱਖੋ ਉਹਨਾਂ ਦਾ ਪੈਸੇ ਕਿੱਥੇ ਵਰਤਦੇ ਆ। ਆਪਣੇ ਬੱਚਿਆਂ ਨੂੰ ਤੁਸੀਂ ਆਪ ਸੰਭਾਲਣਾ ਵਾ, ਕਿਸੇ ਬਗਾਨੇ ਨੇ ਨਹੀਂ ਸੰਭਾਲਣਾ। ਬਗਾਨੇ ਦੇ ਸਾਹਮਣੇ ਤੁਹਾਡਾ ਬੱਚਾ ਜਾਏਗਾ, ਉਹ ਜਿੱਦਾਂ ਉਹ ਆਪਣੇ ਬੱਚੇ ਨੂੰ ਟਰੀਟ ਕਰਦਾ, ਤੁਹਾਡੇ ਬੱਚੇ ਨੂੰ ਇੱਦਾਂ ਟਰੀਟ ਨਹੀਂ ਕਰੇਗਾ। ਤੁਹਾਡੇ ਬੱਚੇ ਦੀਆਂ ਗੱਲਾਂ ਤੇ ਮਾਫ ਕਰਨਾ, ਚਪੇੜਾਂ ਮਾਰੇਗਾ ਉਹ। ਜੇ ਉਹਦਾ ਆਪਦਾ ਪੁੱਤ ਨਸ਼ਾ ਕਰਦਾ ਹੋਊਗਾ, ਆਪਦੇ ਪੁੱਤ ਦੇ ਪਰਦੇ ਢੱਕਣੇ ਉਹਨੇ, ਪਰ ਜੇ ਤੇਰਾ ਪੁੱਤ ਨੇ ਆਪਦੇ ਖੇਤਾਂ 'ਚ ਨਸ਼ਾ ਕਰਦਾ ਵੇਖ ਲਿਆ, ਬਦਨਾਮੀ ਸਾਰੇ ਪਿੰਡ 'ਚ ਕਰੂਗਾ, ਈਵਨ ਹੱਥ ਵੀ ਚੁੱਕੂਗਾ ਤੇਰੇ ਪੁੱਤ ਤੇ। ਅਸੀਂ ਨਹੀਂ ਚਾਹੁੰਦੇ ਸਾਡੇ ਭਰਾਵਾਂ ਨਾਲ ਇਦਾਂ ਹੋਵੇ। ਆਪਣੇ ਬੱਚਿਆਂ ਦਾ ਖਿਆਲ ਰੱਖੋ, ਪੈਸੇ ਦਿੰਦੇ ਜੇ, ਧਿਆਨ ਰੱਖੋ ਤੁਹਾਡੇ ਬੱਚੇ ਕਿੱਥੇ ਪੈਸੇ ਵਰਤਦੇ ਆ।